Pro Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਜੋਤ ਸਿੰਘ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਅੰਮ੍ਰਿਤਸਰ ਦੇ ਵਿੱਚ HDFC bank ਦੇ ਵਿੱਚ ਲੁੱਟ ਹੋਈ ਹੈ। ਜੀ ਹਾਂ, ਦੱਸ ਦੇ ਕਿ 25 ਲੱਖ ਰੁਪਏ ਲੁੱਟ ਕੇ ਫਰਾਰ ਹੋ ਗਏ ਨੇ ਲੁਟੇਰੇ HDFC bank ਦੇ ਵਿੱਚ। ਤਾਂ ਦੱਸ ਦੇ ਕਿ ਅੰਮ੍ਰਿਤਸਰ ਦੇ ਪਿੰਡ ਕੱਥੂ ਨੰਗਲ ਦੇ ਨਾਲ ਦੱਸ ਦਈਏ ਕਿ ਗੋਪਾਲਪੁਰਾ ਪਿੰਡ ਪੈਂਦਾ ਹੈਗਾ। ਗੋਪਾਲਪੁਰਾ ਪਿੰਡ ਦੇ ਇੱਕ ਬੈਂਕ ਦੀ ਬ੍ਰਾਂਚ ਸੀ ਜਿਹੜੀ HDFC bank ਦੀ, ਉੱਥੇ ਦੇਖ ਸਕਦੇ ਹੋ ਤੁਸੀਂ ਮੌਕੇ ਤੇ ਪੁਲਿਸ ਪਹੁੰਚੀ ਹੈ। 25 ਲੱਖ ਰੁਪਇਆ ਲੈ ਕੇ ਭੱਜ ਗਏ ਨੇ ਲੁਟੇਰੇ। ਤਾਂ ਵੱਡਾ ਡਾਕਾ HDFC bank ਦੇ ਵਿੱਚ ਵੱਜਿਆ। ਤਾਂ ਦੱਸ ਦਈਏ ਕਿ ਇੱਥੇ HDFC bank ਦੇ ਵਿੱਚ ਥੋੜਾ ਸਮਾਂ ਪਹਿਲਾਂ ਲੁਟੇਰੇ ਆਉਂਦੇ ਆ ਤੇ ਉਹਨਾਂ ਦੇ ਵੱਲੋਂ ਧਮਕਾ ਕੇ, ਡਰਾ ਕੇ 25 ਲੱਖ ਰੁਪਇਆ ਜਿਹੜਾ ਕਢਾਇਆ ਜਾਂਦਾ ਤੇ 25 ਲੱਖ ਰੁਪਇਆ ਲੈ ਕੇ ਉੱਥੋਂ ਫਰਾਰ ਹੋ ਜਾਂਦੇ ਆ। ਮੌਕੇ ਤੇ ਪੁਲਿਸ ਪਹੁੰਚੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਵੇਂ ਲੋਕ ਇਕੱਠੇ ਹੋ ਗਏ ਨੇ, ਕਿਉਂਕਿ ਥੋੜੀ ਮੋਟੀ ਰਕਮ ਨਹੀਂ ਹੈ, 25 ਲੱਖ ਰੁਪਇਆ ਲੁੱਟਿਆ ਗਿਆ ਹੈਗਾ, ਪੂਰਾ 25 ਲੱਖ ਰੁਪਇਆ ਲੁੱਟਿਆ ਗਿਆ ਹੈਗਾ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ, ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਗੋਪਾਲਪੁਰਾ ਪਿੰਡ ਹੈ ਕੱਥੂ ਨੰਗਲ ਦੇ ਕੋਲ ਅੰਮ੍ਰਿਤਸਰ ਦੇ ਵਿੱਚ, ਜਿੱਥੇ ਇਹ ਲੁੱਟ ਹੋਈ ਹੈ। 25 ਲੱਖ ਰੁਪਏ ਦੀ ਲੁੱਟ ਦੇ ਨਾਲ ਜਿਹੜਾ ਪੂਰੇ ਦਾ ਪੂਰਾ ਇਲਾਕਾ ਸਹਿਮ ਦੇ ਮਾਹੌਲ ਦੇ ਵਿੱਚ ਆ ਗਿਆ, ਜਦੋਂ ਅਚਾਨਕ ਬੈਂਕ ਦੇ ਵਿੱਚ, HDFC bank ਦੇ ਵਿੱਚ ਲੁਟੇਰੇ ਵੜ ਜਾਂਦੇ ਆ ਤੇ ਫਿਰ ਪਿਸਟਲ ਦਿਖਾ ਕੇ, ਜਿਹੜਾ ਹਥਿਆਰ ਦਿਖਾ ਕੇ, ਡਰਾ ਕੇ, ਧਮਕਾ ਕੇ ਜਿਹੜਾ ਉੱਥੋਂ 25 ਲੱਖ ਰੁਪਇਆ ਲੈ ਕੇ ਭੱਜ ਜਾਂਦੇ ਆ। ਤਾਂ ਨਾਲ ਦੀ ਨਾਲ ਅੰਮ੍ਰਿਤਸਰ ਦੇ ਲਾਰੈਂਸ ਰੋਡ ਤੇ ਜਿਹੜਾ ਹਾਈਟੈਕ ਨਾਕਾ ਲਗਾਇਆ ਗਿਆ ਪੁਲਿਸ ਦੇ ਵੱਲੋਂ। ਹਾਲਾਂਕਿ ਹਜੇ ਤੱਕ ਇੱਕ ਸ਼ੱਕੀ ਗੱਡੀ ਦੀ ਜਿਹੜੀ ਹੈ ਚੈਕਿੰਗ ਕੀਤੀ ਜਾ ਰਹੀ ਹੈ। ਮੌਕੇ ਤੇ ਜਿਹੜਾ ਪੁਲਿਸ ਦੇ ਵੱਲੋਂ ਵੱਖ-ਵੱਖ ਥਾਵਾਂ ਦੇ ਉੱਪਰ ਜਿਹੜਾ ਨਾਕੇ ਲਗਾ ਦਿੱਤੇ ਗਏ ਨੇ। ਅੰਮ੍ਰਿਤਸਰ ਸ਼ਹਿਰੀ ਤੇ ਦਿਹਾਤੀ ਦੋਨਾਂ ਇਲਾਕਿਆਂ ਦੇ ਵਿੱਚ ਜਿਹੜਾ ਨਾਕੇ ਲਗਾ ਦਿੱਤੇ ਨੇ ਤੇ ਉਸ ਤੋਂ ਬਾਅਦ ਨਫਰੀ ਪੁਲਿਸ ਦੀ ਤੈਨਾਤ ਕਰ ਦਿੱਤੀ ਗਈ ਹੈ, ਜਿੱਥੇ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, HDFC bank ਚੋਂ 25 ਲੱਖ ਰੁਪਇਆ ਲੈ ਕੇ ਭੱਜ ਗਏ ਨੇ ਲੁਟੇਰੇ। ਵੱਡਾ ਡਾਕਾ ਦਿਨ ਦਿਹਾੜੇ ਵੱਜਿਆ ਗੁਰੂ ਨਗਰੀ ਦੇ ਵਿੱਚ। ਤਾਂ ਲਗਾਤਾਰ ਜਿਹੜਾ ਪੁਲਿਸ ਹੁਣ ਪੈੜ ਨੱਪ ਰਹੀ ਹੈ ਦੋਸ਼ੀਆਂ ਦੀ ਤੇ ਨਾਲ ਦੀ ਨਾਲ ਪੁਲਿਸ ਦੇ ਵੱਲੋਂ ਨਾਕੇ ਵੀ ਲਗਾ ਦਿੱਤੇ ਗਏ ਨੇ ਤਾਂ ਕਿ ਜੇ ਕੋਈ ਸ਼ੱਕੀ ਗੱਡੀ ਜਿਹੜੀ ਹੈ ਲੱਗ ਰਹੀ ਹੋਵੇ ਤਾਂ ਉਸ ਨੂੰ ਰੋਕਿਆ ਜਾਵੇ, ਉਸ ਦੀ ਚੈਕਿੰਗ ਹੋਵੇ ਤੇ ਉਸ ਤੋਂ ਬਾਅਦ ਹੀ ਜਿਹੜਾ ਗੱਡੀ ਦੀ ਚੈਕਿੰਗ ਹੋਣ ਤੋਂ ਬਾਅਦ ਹੀ ਜਿਹੜਾ ਉਸ ਨੂੰ ਜਾਣ ਦਿੱਤਾ ਜਾਵੇ। ਪਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ, ਇਹ ਤਸਵੀਰਾਂ ਨੇ ਅੰਮ੍ਰਿਤਸਰ ਦੇ ਪਿੰਡ ਗੋਪਾਲਪੁਰਾ ਦੀਆਂ, ਜਿੱਥੇ HDFC bank ਦੀ ਬ੍ਰਾਂਚ ਦੇ ਵਿੱਚ ਜਿਹੜਾ ਡਾਕਾ ਵੱਜਿਆ, 25 ਲੱਖ ਰੁਪਇਆ ਲੈ ਕੇ ਉੱਥੋਂ ਫਰਾਰ ਹੋ ਗਏ ਨੇ ਲੁਟੇਰੇ। ਤਾਂ ਮੌਕੇ ਤੇ ਪੁਲਿਸ ਪਹੁੰਚੀ ਹੈ। ਤਾਂ ਅੰਦਰ ਪਹਿਲਾਂ ਦਿਨ ਦਿਹਾੜੇ ਇਹ ਪੂਰੀ ਦੀ ਪੂਰੀ ਵਾਰਦਾਤ ਹੋਈ ਹੈ। ਪਹਿਲਾਂ ਅੰਦਰ ਵੜੇ, ਪਿਸਟਲਾਂ ਸਮੇਤ, ਹਥਿਆਰਾਂ ਸਮੇਤ, ਹਥਿਆਰਾਂ ਦੇ ਨਾਲ ਲੈਸ ਹੋ ਕੇ ਆਏ ਲੁਟੇਰੇ ਲੁੱਟ ਕੇ ਚਲੇ ਗਏ ਨੇ HDFC bank ਨੂੰ ਤੇ 25 ਲੱਖ ਰੁਪਏ ਦਾ ਡਾਕਾ ਲੁਟੇਰਿਆਂ ਦੇ ਵੱਲੋਂ ਮਾਰਿਆ ਗਿਆ ਹੈਗਾ। ਕੋਈ